ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆ ਚਾਰ ਟਿਪਸ ਫਾਲੋ ਕਰਕੇ ਤੁਸੀਂ ਆਪਣੇ ਚਿਹਰੇ ਨੂੰ ਮੋਤੀਆਂ ਵਾਂਗ ਚਮਕਾ ਸਕਦੇ ਆ। ਨੰਬਰ ਇੱਕ ਜਿਹੜੀ ਟਿਪ ਹੈਗੀ ਆ ਕਿ ਤੁਸੀਂ ਆਪਣੀ ਡਾਈਟ ਦੇ ਵਿੱਚ ਫਰੂਟਸ ਖਾਣੇ ਨੇ। ਫਰੂਟ ਖਾਣੇ ਕਿੰਨੇ ਹੈਗੇ ਆ? ਤੁਸੀਂ ਆਪਣੇ weight ਦੇ ਮੁਤਾਬਿਕ, ਅਗਰ ਤੁਹਾਡਾ ਅੱਸੀ ਕਿਲੋ ਭਾਰ ਆ ਤਾਂ ਅੱਠ ਸੌ ਗ੍ਰਾਮ ਤੁਸੀਂ ਫਰੂਟ ਖਾਣੇ ਆ। ਅਗਰ ਤੁਹਾਡਾ ਸੱਤਰ ਕਿਲੋ ਭਾਰ ਆ ਤਾਂ ਸੱਤ ਸੌ ਗ੍ਰਾਮ ਤੁਸੀਂ ਫਰੂਟ ਖਾਣੇ ਆ। ਫਰੂਟ ਤੁਹਾਡੇ ਚਾਰ ਤਰ੍ਹਾਂ ਦੇ ਹੋਣੇ ਚਾਹੀਦੇ ਆ। ਕੋਈ ਵੀ ਫਰੂਟ ਤੁਸੀਂ ਆਪਣੀ ਡਾਈਟ ਦੇ ਵਿੱਚ ਐਡ ਕਰ ਸਕਦੇ ਆ। ਨੰਬਰ ਦੋ ਜਿਹੜੀ ਚੀਜ਼ ਹੈਗੀ ਆ, ਤੁਸੀਂ ਵਾਟਰ ਇਨਟੇਕ ਬਹੁਤ ਜ਼ਿਆਦਾ ਕਰਨਾ ਤੇ ਜਿਹਦੇ ਵਿੱਚ ਤੁਸੀਂ ਘੱਟੋ ਘੱਟ ਬਾਰਾਂ ਗਲਾਸ ਪਾਣੀ ਦੇ ਹਰ ਰੋਜ਼ ਪੀਓ। ਇਹ ਨਹੀਂ ਹੈਗਾ ਵੀ ਤੁਸੀਂ ਇੱਕੋ ਵਾਰੀ ਸਾਰਾ ਪਾਣੀ ਪੀ ਲੈਣਾ ਜਾਂ ਗਲਾਸ ਭਰ ਭਰ ਪੀਣੇ ਹੈਗੇ, ਸਿਪ ਸਿਪ ਕਰਕੇ ਪਾਣੀ ਪੀਣੇ ਆ। ਬਟ ਤੁਸੀਂ ਰੋਟੀ ਦੇ ਨਾਲ ਜ਼ਿਆਦਾ ਪਾਣੀ ਨਹੀਂ ਪੀਣਾ ਹੈਗਾ, ਘੰਟੇ ਦਾ ਗੈਪ ਹੋਣਾ ਚਾਹੀਦਾ। ਤੇ ਅਗਲੀ ਜਿਹੜੀ ਟਿਪ ਹੈਗੀ ਹੈ ਕਿ ਤੁਸੀਂ ਕੋਈ ਵੀ ਕੈਮੀਕਲ ਵਾਲਾ ਸੋਪ ਜਾਂ ਫੇਸ ਵਾਸ਼ ਆਪਣੀ ਸਕਿਨ ਤੇ ਨਹੀਂ ਯੂਜ਼ ਕਰਨਾ ਹੈਗਾ, ਤੇ ਕਿਉਂਕਿ ਇਹਦੇ ਨਾਲ ਜਿਹੜੀ ਮੋਇਸਚਰ ਹੁੰਦਾ ਨੇਚਰਲ, ਉਹ ਖਤਮ ਹੋਣ ਲੱਗ ਪੈਂਦਾ, ਸਕਿਨ ਡਲ ਹੋ ਜਾਂਦੀ ਆ, ਇਹਦੇ ਨਾਲ ਹੋਰ ਵੀ ਸਕਿਨ ਦੀਆਂ ਪ੍ਰੋਬਲਮਸ ਹੋਣ ਲੱਗ ਪੈਂਦੀਆਂ। ਅਗਲੀ ਜਿਹੜੀ ਚੀਜ਼ ਹੈਗੀ ਆ ਕਿ ਤੁਸੀਂ ਨੀਂਦ ਪ੍ਰੋਪਰ ਲੈਣੀ ਆ। ਅਗਰ ਤੁਸੀਂ ਪ੍ਰੋਪਰ ਨੀਂਦ ਨਹੀਂ ਲੈਂਦੇ, ਉਹਨਾਂ ਨਾਲ ਸਟ੍ਰੈਸ ਹੁੰਦੀ ਆ, ਸਟ੍ਰੈਸ ਦੇ ਨਾਲ ਜਿਹੜਾ ਸਕਿਨ ਦੇ ਉੱਤੇ ਅਸਰ ਹੁੰਦਾ ਹੈਗਾ, ਰਿੰਕਲਸ ਆਉਣ ਲੱਗ ਪੈਂਦੀਆਂ ਹੈਗੀਆਂ। ਤੇ ਇਹ ਚਾਰ ਟਿਪਸ ਨੂੰ ਫੋਲੋ ਕਰੋ। ਨਾਲ ਦੀ ਨਾਲ ਜਿਹੜੀ ਪ੍ਰੋਪਰ ਜਿਹੜੀ ਤੁਹਾਡੀ ਡਾਈਟ ਹੁੰਦੀ, ਉਹਦਾ ਵੀ ਧਿਆਨ ਰੱਖੋ। ਉਹਦੇ ਵਿੱਚ ਤੁਸੀਂ ਜਿਹੜਾ ਪ੍ਰੋਸੈਸਡ ਫੂਡ ਹੁੰਦਾ ਉਹ ਨਹੀਂ ਖਾਣਾ ਹੈਗਾ, ਜ਼ਿਆਦਾ ਮਿੱਠੇ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ, ਕਿਉਂਕਿ ਜ਼ਿਆਦਾ ਪ੍ਰੋਸੈਸ ਫੂਡ ਖਾਂਦੇ ਆ ਜਾਂ ਫਿਰ ਜ਼ਿਆਦਾ ਸ਼ੂਗਰ ਕੰਟੈਂਟ ਵਾਲਾ ਫੂਡ ਖਾਂਦੇ ਆ, ਜਿਹੜਾ ਆਰਟੀਫਿਸ਼ੀਅਲ ਸ਼ੂਗਰ ਹੁੰਦੀਆਂ ਹੈਗੀਆਂ, ਉਹਦੇ ਨਾਲ ਕੀ ਹੁੰਦਾ ਹੈਗਾ, ਇਨਫਲੇਮੇਸ਼ਨ ਹੁੰਦੀ ਹੈ ਬੋਡੀ ਤੇ, ਜਿਹਦੇ ਨਾਲ ਸਕਿਨ ਦੇ ਉੱਤੇ ਬਹੁਤ ਹੀ ਮਾੜਾ ਪ੍ਰਭਾਵ ਪੈਂਦਾ। ਧੰਨਵਾਦ।